ਹਾਂਜੀ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਦੀ ਜਿਹੜੀ ਵੀਡੀਓ ਹੈਗੀ ਆ, ਇਹ ਬਹੁਤ ਹੀ ਜਾਣਕਾਰੀ ਨਾਲ ਭਰਪੂਰ ਹੈਗੀ ਆ। ਇਹਦੇ ਵਿੱਚ ਤੁਸੀਂ ਸਿੱਖ ਸਕਦੇ ਹੋ ਕਿਵੇਂ ਆਪਾਂ ਬੀਜ ਨੂੰ ਗਰੋ ਕਰਨਾ ਹੈ, ਇੱਕ ਬੀਜ ਤੋਂ ਸੀਡਲਿੰਗ ਤੱਕ ਦਾ ਜਿਹੜਾ ਸਫ਼ਰ ਹੈਗਾ ਹੈ, ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਲੋੜੀਂਦੀਆਂ ਹੁੰਦੀਆਂ ਨੇ। ਬੀਜ ਹੋ ਗਿਆ, ਟਰੇ ਹੋ ਗਿਆ, ਕੋਕੋਪੀਟ ਹੋ ਗਿਆ, ਵਰਮੀਕੁਲਾਈਟ, ਵਰਮੀ ਕੰਪੋਸਟ ਜਾਂ ਆਪਣੀ ਜਿਹੜੀ ਵੀ ਕੰਪੋਸਟ ਹੋ ਗਈ, ਪਰਲਾਈਟ ਹੋ ਗਿਆ, ਹੈ ਨਾ। ਤੇ ਇਹਨੂੰ ਆਪਾਂ ਕਿਵੇਂ ਮਿਕਸਰ ਬਣਾ ਕੇ ਟਰੇ 'ਚ ਫਿਲ ਕਰਨਾ ਹੈ, ਟਰੇ 'ਚ ਸੀਡ ਲਗਾਉਣ ਤੋਂ ਬਾਅਦ ਉਹਦਾ ਜਿਹੜਾ ਫਸਟ ਵੀਕ ਦਾ ਪ੍ਰੋਸੈਸ ਹੈਗਾ ਹੈ, ਤਾਂ ਉਹਦੀ ਜਿਹੜੀ ਜਾਣਕਾਰੀ ਹੈ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇ ਰਿਹਾ ਹਾਂ। ਇਹਦੇ ਵਿੱਚ ਜਿਹੜਾ ਕੋਕੋਪੀਟ ਹੁੰਦਾ ਹੈ, ਉਹਦਾ ਬੇਸਿਕਲੀ ਜਿਹੜਾ ਕੰਮ ਹੈਗਾ ਏ, ਉਹ ਹੈਗਾ ਏ ਪੋਰੋਸਿਟੀ ਨੂੰ ਇੰਪਰੂਵ ਕਰਨਾ, ਡਰੇਨੇਜ ਸਿਸਟਮ ਹੋ ਗਿਆ ਤੇ ਜਿਹੜੀ ਏਅਰ ਦੀ ਮੂਵਮੈਂਟ ਹੁੰਦੀ ਹੈ। ਤੇ ਜਿਹੜਾ ਪਰਲਾਈਟ ਹੁੰਦਾ ਏ, ਉਹ ਰੌਕ ਮਟੀਰੀਅਲ ਹੈਗਾ ਏ ਤੇ ਉਹ heat expanded aluminium silicate rock ਤੋਂ ਬਣਿਆ ਹੁੰਦਾ ਹੈ, ਜਿਹਦਾ ਕੰਮ ਹੈਗਾ ਏ ਏਰੀਏਸ਼ਨ ਤੇ ਡਰੇਨੇਜ ਨੂੰ ਇੰਪਰੂਵ ਕਰਨਾ। ਉਸ ਤੋਂ ਬਾਅਦ ਜਿਹੜਾ ਤੀਸਰਾ ਹੈਗਾ ਹੈ ਵਰਮੀਕੁਲਾਈਟ, ਇਹਦੇ ਵਿੱਚ ਮਿਨਰਲਸ ਹੁੰਦੇ ਆ ਕੈਲਸ਼ੀਅਮ, ਮੈਗਨੀਜ਼ੀਅਮ, ਪੋਟਾਸ਼ੀਅਮ, ਤੇ ਇਹ ਵਾਟਰ ਹੋਲਡਿੰਗ ਦੀ ਕਪੈਸਿਟੀ ਵਧਾਉਂਦਾ ਹੈ। ਉਸ ਤੋਂ ਬਾਅਦ ਜਿਹੜੀ ਆਪਾਂ ਨੇ ਕੰਪੋਸਟ ਤਿਆਰ ਕੀਤੀ ਹੋਈ ਆ, ਇਹਦੇ ਵਿੱਚ ਫੰਗਸ ਹੋ ਗਿਆ, ਟ੍ਰਾਈਕੋਡਰਮਾ, ਸੂਡੋਮੋਨਾਸ, ਬੈਕਟੀਰੀਆ ਹੋ ਗਿਆ, ਠੀਕ ਹੈ ਜੀ। ਉਸ ਤੋਂ ਇਲਾਵਾ ਇਹਦੇ ਵਿੱਚ ਬੋਨ ਮੀਲ ਨੂੰ ਮਿਕਸ ਕੀਤਾ ਹੋਇਆ ਹੈ ਤੇ ਛੋਟੇ ਛੋਟੇ ਮਾਈਕਰੋਨਿਊਟ੍ਰੀਐਂਟ ਇਹਦੇ ਵਿੱਚ ਆਪਾਂ ਪਹਿਲਾਂ ਹੀ ਮਿਕਸ ਕੀਤੇ ਹੋਏ ਆ, ਠੀਕ ਹੈ ਜੀ। ਤਾਂ ਹੁਣ ਜਿਹੜਾ ਇਹਦਾ ਮਿਕਸਚਰ ਤਿਆਰ ਕਰਦੇ ਆ, ਇਹਦੀ ਜਿਹੜੀ ਰੇਸ਼ੋ ਹੁੰਦੀ ਹੈ ਥ੍ਰੀ ਵਨ ਵਨ, ਮਤਲਬ ਕਿ ਤਿੰਨ ਕਿਲੋ ਤੁਸੀਂ ਕੋਕੋਪੀਟ ਲੈਣਾ ਹੈ, ਇੱਕ ਕਿਲੋ ਪਰਲਾਈਟ ਤੇ ਵਰਮੀਕੁਲਾਈਟ। ਪਰ ਸਾਡੇ ਕੋਲ ਇਸ ਸਮੇਂ ਸਿਰਫ ਮਿਕਸਰ ਹੀ ਆ ਤੇ ਵਰਮੀਕੁਲਾਈਟ ਤੇ ਪਰਲਾਈਟ ਨਹੀਂ ਹੈਗਾ। ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਕਿ ਆਪਾਂ ਇੱਕ ਬਾਕਸ ਕੋਕੋਪੀਟ ਦਾ ਲਿੱਤਾ, ਉਸ ਤੋਂ ਬਾਅਦ ਦੋ ਤੇ ਤਿੰਨ, ਤਿੰਨ ਸਾਡੇ ਕੋਕੋਪੀਟ ਦੇ ਹੋ ਗਏ ਆ, ਤੇ ਚੌਥਾ ਜਿਹੜਾ ਇਹਦੇ ਵਿੱਚ ਆਪਾਂ ਨੇ ਪਾਣੀ ਆ ਕੰਪੋਸਟ। ਤੇ ਇਹਨੂੰ ਆਪਾਂ ਐਨ ਚੰਗੀ ਤਰ੍ਹਾਂ ਮਿਕਸ ਕਰਨਾ। ਜੋ ਵੀ ਇਹਦੇ ਵਿੱਚ ਛੋਟੇ ਛੋਟੇ ਬਰੀਕ ਪੱਥਰ ਹੋਣਗੇ ਜਾਂ ਜਿਹੜੇ ਡਲੇ ਬਣੇ ਹੋਏ ਆ, ਉਹਨੂੰ ਤੁਸੀਂ ਬਾਹਰ ਕੱਢ ਦਿਓ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜਿਹੜਾ ਇਹਦੇ ਵਿੱਚ ਸਭ ਤੋਂ ਇੱਕ ਮੇਨ ਚੀਜ਼ ਹੈਗੀ ਆ, ਉਹ ਇਹ ਹੈਗੀ ਆ ਕਿ ਇਹਦਾ ਜਿਹੜਾ ਇਹ ਲੱਡੂ ਨਹੀਂ ਵੱਟ ਹੋਣਾ ਚਾਹੀਦਾ। ਅਗਰ ਇਹਦਾ ਲੱਡੂ ਵੱਟ ਹੋ ਰਿਹਾ ਤਾਂ ਤੁਹਾਡੇ ਜਦੋਂ ਆਪਾਂ ਸੀਡ ਬਣੇਗਾ, ਸੀਡ ਤੋਂ ਸੀਡਲਿੰਗ ਬਣਨੀ ਸਟਾਰਟ ਹੋਏਗੀ, ਤਾਂ ਇਹ ਕਲੇ ਕਰਕੇ ਜ਼ਿਆਦਾ ਚੀਕਣਾ ਹੋ ਕੇ ਪਾਣੀ ਨੂੰ ਹੋਲਡ ਕਰਕੇ ਰੱਖੇਗਾ ਤੇ ਤੁਹਾਡਾ ਬੀਜ ਸਟਾਰਟਿੰਗ ਦੇ ਵਿੱਚ ਇਹ ਗਲ ਜਾਵੇਗਾ। ਸੋ ਇਹੀ ਹੈ ਕਿ ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਮਿਕਸ ਕਰਨਾ ਹੈ। ਪਾਣੀ ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਐਨ ਚੰਗੀ ਤਰ੍ਹਾਂ ਮਿਲਾ ਲੈਣਾ ਹੈ। ਹੁਣ ਇਹ ਹੈਗਾ ਕਿ ਜਿਹੜਾ ਤੁਹਾਡਾ ਮਿਕਸਰ ਹੈਗਾ ਇਹ ਉਹ ਪ੍ਰੋਪਰ ਤਿਆਰ ਆ। ਇਹ ਇਹਦੇ ਵਿੱਚ ਹਲਕਾ ਜਿਹਾ ਪਾਣੀ ਨਿਚੜਦਾ ਹੋਣਾ ਚਾਹੀਦਾ ਤੇ ਜਿਹਦੇ ਨਾਲ ਇਹਦਾ ਜਿਹੜਾ ਪਲੱਗ ਹੋਏਗਾ ਟਰੇ ਦਾ, ਉਹ ਕਾਫੀ ਵਧੀਆ ਬਣੇਗਾ। ਪਲੱਗ ਹਮੇਸ਼ਾ ਹੁਣ ਇੱਕ ਟਰੇ ਨੂੰ ਫਿਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਟਰੇ ਲੈਣੀ ਹੈ। ਇਹ ਟਰੇ ਦੇ ਅਠਾਨਵੇਂ ਪਲੱਗ ਹੈਗੇ ਨੇ। ਇਹਦੇ ਵਿੱਚ ਤੁਸੀਂ ਅਠਾਨਵੇਂ ਸੀਡਲਿੰਗਸ ਤਿਆਰ ਕਰ ਸਕਦੇ ਹੋ। ਇਹਦਾ ਸਾਈਜ਼ ਵੀ ਇੱਕ ਸਟੈਂਡਰਡ ਸਾਈਜ਼ ਹੈਗਾ ਏ। ਤਾਂ ਇਹਨੂੰ ਟਰੇ ਨੂੰ ਫਿਲ ਕਰਨ ਤੋਂ ਪਹਿਲਾਂ ਇਹਦੇ ਉੱਤੇ ਆਪਾਂ ਕੋਕੋਪੀਟ ਪਾਵਾਂਗੇ। ਜਦੋਂ ਤੁਹਾਡੀ ਟਰੇ ਇੱਕ ਇਸ ਤਰ੍ਹਾਂ ਪੂਰੀ ਫਿਲ ਹੋ ਜਾਏਗੀ ਤਾਂ ਬਹੁਤੇ ਜਣੇ ਕੀ ਕਰਦੇ ਆ ਕਿ ਇਸੇ ਸਟੇਜ ਦੇ ਉੱਤੇ ਸੀਡ ਲਗਾ ਦਿੰਦੇ ਆ, ਪਰ ਆਪਾਂ ਨੇ ਇੱਦਾਂ ਨਹੀਂ ਕਰਨਾ। ਆਪਾਂ ਟਰੇ ਫਿਲ ਕਰਨ ਤੋਂ ਬਾਅਦ ਇਹਦਾ ਜਿਹੜਾ ਪਲੱਗ ਹੈਗਾ ਏ, ਜਿਹੜਾ ਇਹ ਵਾਲਾ ਪਲੱਗ ਹੁੰਦਾ ਨੀਚੇ ਤੱਕ ਦਾ, ਇਹਨੂੰ ਆਪਾਂ ਟਾਈਟ ਕਰਨਾ ਏ ਇਸ ਤਰ੍ਹਾਂ ਅੰਗੂਠੇ ਨਾਲ। ਹੁਣ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਅੰਗੂਠੇ ਦੇ ਨਾਲ ਆਪਾਂ ਟਰੇ ਨੂੰ ਹਲਕਾ ਜਿਹਾ ਪੁਸ਼ ਕੀਤਾ ਹੈ। ਇਹਦੇ ਨਾਲ ਕੀ ਹੈ ਕਿ ਜਿਹੜਾ ਨੀਚੇ ਦਾ ਪਲੱਗ ਹੈਗਾ ਹੈ ਉਹ ਬਿਲਕੁਲ ਟਾਈਟ ਹੋ ਗਿਆ। ਹੁਣ ਆਇਓ ਆਪਾਂ ਇਹਦੇ ਵਿੱਚ ਸੀਡ ਨੂੰ ਫਿਲ ਕਰਦੇ ਹਾਂ। ਇੱਕ ਇੱਕ ਸੀਡ ਪਾਵਾਂਗੇ ਆਪਾਂ ਇਹਦੇ ਵਿੱਚ। ਆ ਜਾਓ ਤੇ ਆ ਜਾਓ ਆਪਾਂ ਹੁਣ ਬੀਜ ਫਿਲ ਕਰਦੇ ਹਾਂ। ਇੱਕ ਇੱਕ ਸੀਡ।
ਤੇ ਕੋਸ਼ਿਸ਼ ਕਰਨੀ ਹੈ ਕਿ ਸੀਡ ਸਿੱਧਾ ਹੋਵੇ, ਜਿਵੇਂ ਕਿ ਜਿਹੜੀਆਂ ਕੱਦੂ ਜਾਤੀ ਦੀਆਂ ਸਬਜ਼ੀਆਂ ਹੁੰਦੀਆਂ ਏ, ਉਹਦੇ ਬੀਜ ਅਗਰ ਇਸ ਨੋਡ ਤੋਂ ਨੀਚੇ ਵੱਲ ਨੂੰ ਲੱਗਣ ਤਾਂ ਕਾਫੀ ਵਧੀਆ ਰਹਿੰਦਾ ਹੈ। ਸੋ ਇਸ ਤਰ੍ਹਾਂ ਸੀਡ ਫਿਲ ਕਰਨ ਤੋਂ ਬਾਅਦ ਆਪਾਂ ਇਹਦੇ ਉੱਤੇ ਦੁਬਾਰਾ ਤੋਂ ਇੱਕ ਲੇਅਰ ਫਿਰ ਬਰੀਕ ਕਰਕੇ ਕੋਕੋਪੀਟ ਦੀ ਪਾਵਾਂਗੇ। ਤੇ ਸੀਡ ਨੂੰ ਪੂਰਾ ਪ੍ਰੋਪਰ ਕਵਰ ਕਰ ਦਾਂਗੇ। ਤੇ ਇਸ ਤਰ੍ਹਾਂ ਬਾਅਦ ਦੇ ਵਿੱਚ ਜਦੋਂ ਤੁਸੀਂ ਹੋਰ ਵੀ ਟਰੇਆਂ ਬੀਜੋਗੇ ਤਾਂ ਇਹਨੂੰ ਹਲਕਾ ਜਿਹਾ ਆਪਾਂ ਇੱਥੇ ਪੁਸ਼ਅਪ ਦੇ ਸਕਦੇ ਹਾਂ, ਇਸ ਤਰ੍ਹਾਂ ਉੱਪਰ ਉੱਪਰ ਤੋਂ ਹਲਕਾ ਜਿਹਾ ਦਬਾਅ ਪਾ ਕੇ। ਤੇ ਇਹ ਜਿਹੜੀ ਸਾਡੀ ਟਰੇ ਆ, ਇਹ ਸੀਡ ਨਾਲ ਫਿਲ ਹੋ ਗਈ ਆ। ਹੁਣ ਜਦੋਂ ਤੁਸੀਂ ਇੱਕ ਤੋਂ ਜ਼ਿਆਦਾ ਟਰੇਆਂ ਬੀਜਣੀਆਂ ਏ ਤਾਂ ਉਸ ਤੋਂ ਬਾਅਦ ਕੀ ਕਰਨਾ ਹੈ ਕਿ ਤੁਸੀਂ ਸਾਰੀਆਂ ਟਰੇਆਂ ਫਿਲ ਕਰਕੇ ਇੱਕ ਦੇ ਉੱਤੇ ਇੱਕ ਰੱਖ ਕੇ ਐਨ ਬਿਲਕੁਲ ਸਹੀ ਪੋਜੀਸ਼ਨ 'ਤੇ ਰੱਖ ਕੇ ਇਹਨੂੰ ਹਲਕਾ ਜਿਹਾ ਪ੍ਰੈਸ ਕਰ ਦੇਣਾ ਤੇ ਉੱਤੋਂ ਲਿਫਾਫਾ ਪਾ ਕੇ ਕਵਰ ਕਰਕੇ ਇਹਨੂੰ ਤਿੰਨ ਮੈਕਸੀਮਮ ਅੜਤਾਲੀ ਤੋਂ ਬਹੱਤਰ ਘੰਟਿਆਂ ਦਾ ਜਿਹੜਾ ਇਹਦਾ ਟਾਈਮ ਹੈਗਾ ਸੀਡ ਸਪਰਾਊਟਿੰਗ ਦਾ, ਸਪਰਾਊਟਿੰਗ ਸਟੇਜ ਤੱਕ ਇਹਨੂੰ ਕਵਰ ਕਰਕੇ ਰੱਖਣਾ ਹੈ। ਤੇ ਜਦੋਂ ਹਲਕਾ ਜਿਹਾ ਬੀਜ ਸਪਰਾਊਟ ਬਣਨਾ ਸਟਾਰਟ ਹੋ ਗਿਆ ਹੈ, ਉਸ ਤੋਂ ਬਾਅਦ ਇਹਨਾਂ ਟਰੇਆਂ ਨੂੰ ਤੁਸੀਂ ਦੁਬਾਰਾ ਤੋਂ ਇਕੱਲੇ ਇਕੱਲੇ ਕਰ ਦੇਣਾ ਹੈ। ਧਿਆਨ ਰੱਖਣ ਯੋਗ ਗੱਲ ਇਹ ਹੈਗੀ ਆ ਇਹਦੇ ਵਿੱਚ ਕਿ ਸੀਡ ਦਾ ਜਿਹੜਾ ਪਹਿਲੀ, ਜਿਹਨੂੰ ਆਪਾਂ ਉਹ ਕਹਿੰਦੇ ਆ ਟੈਪ ਰੂਟ ਜਾਂ ਕੁਛ ਵੀ ਕਹਿੰਦੇ ਆ, ਉਹ ਪਹਿਲੀ ਬਹੁਤੀ ਲੰਬੀ ਨਹੀਂ ਹੋਣੀ ਚਾਹੀਦੀ, ਤਾਂ ਕਿ ਉਹਦੇ ਨਾਲ ਕੀ ਹੁੰਦਾ ਕਿ ਫਿਰ ਮੋਰਟੈਲਿਟੀ ਦਾ ਜਿਹੜਾ ਰੇਸ਼ੋ ਆ ਉਹ ਤੁਹਾਡੀ ਪਨੀਰੀ ਦੇ ਵਿੱਚ ਜ਼ਿਆਦਾ ਆ ਜਾਂਦੀ ਹੈ। ਬਹੁਤੇ ਵੀਰ ਕੀ ਕਰਦੇ ਆ ਕਿ ਪਨੀਰੀ ਨੂੰ ਛਾਵਾਂ ਦੇ ਵਿੱਚ ਰੱਖ ਦਿੰਦੇ ਆ। ਛਾਵਾਂ ਦੇ ਵਿੱਚ ਪ੍ਰੋਪਰ ਸਨਲਾਈਟ ਨਾ ਹੋਣ ਕਰਕੇ ਜਿਹੜੀ ਪਨੀਰੀ ਦੀ ਹਾਈਟ ਆ ਉਹ ਲੰਬੀ ਹੋ ਜਾਂਦੀ ਹੈ। ਜਦੋਂ ਪਹਿਲੀ ਸਟੇਜ ਦੇ ਵਿੱਚ ਸੀਡਲਿੰਗ ਇਸ ਸਟੇਜ ਤੱਕ ਲੰਬੀ ਹੋ ਜੇ ਤਾਂ ਜਿਹੜਾ ਉਹਦਾ ਮੇਨ ਸਟੈਮ ਹੁੰਦਾ ਹੈ ਉਹ ਬਿਲਕੁਲ ਬਹੁਤ ਜ਼ਿਆਦਾ ਕਮਜ਼ੋਰ ਹੁੰਦਾ ਹੈ, ਉਹਦੇ 'ਚ ਜਾਨ ਨਹੀਂ ਹੁੰਦੀ ਕਿ ਉਹ ਆਪਣੇ ਆਪ ਨੂੰ ਸਰਵਾਈਵ ਕਰ ਸਕੇ। ਇਸ ਲਈ ਆਪਾਂ ਨਾ ਬੇਸ ਤੋਂ ਲੈ ਕੇ ਇੱਕ ਵਧੀਆ ਸੀਡਲਿੰਗ ਕੁਆਲਿਟੀ ਦੀ ਲੈਣ ਲਈ ਆਪਾਂ ਉਹਦਾ ਬੇਸ ਸਟਰੋਂਗ ਕਰਕੇ ਰੱਖਣਾ ਹੈ, ਉਹਦੀਆਂ ਜੜ੍ਹਾਂ ਉੱਤੇ ਸਭ ਤੋਂ ਜ਼ਿਆਦਾ ਧਿਆਨ ਦੇਣਾ ਹੈ। ਜੜ੍ਹਾਂ ਦੇ ਲਈ ਆਪਾਂ ਫੰਗੀਸਾਈਡ ਪਹਿਲਾਂ ਡਰਿੰਚ ਕਰਨਾ ਹੈ, ਕਾਰਬਨਡੇਜ਼ੀਅਮ ਹੋ ਗਿਆ, ਬਵਿਸਟਨ ਹੋ ਗਿਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਐਮ ਫੋਰਟੀ ਫਾਈਵ ਉਹਦੀ ਆਪਾਂ ਸਪਰੇਅ ਜਾਂ ਡਰਿੰਚ ਕਰ ਸਕਦੇ ਹਾਂ, ਤੇ ਐਨ ਪੀ ਕੇ ਦੀ ਆਪਾਂ ਰੈਗੂਲਰ ਇਹਦੇ ਵਿੱਚ ਸਪਰੇਅ ਜਾਂ ਡਰਿੰਚ ਕਰਨੀ ਹੈਗੀ ਆ।
ਇੱਕ
ਸਮੱਸਿਆ ਸਾਰੇ ਨੂੰ ਆਉਂਦੀ ਹੈ ਕਿ ਇਹਨੂੰ ਪਾਣੀ ਕਿਹੜੇ ਵੇਲੇ ਦੇਣਾ ਚਾਹੀਦਾ, ਤਾਂ ਮੇਰੇ ਅਕੋਰਡਿੰਗ ਪਾਣੀ ਸਵੇਰ ਦੇ ਵੇਲੇ ਦਿਓ, ਠੀਕ ਹੈ। ਰਾਤ ਨੂੰ ਆਪਣੇ ਆਪ ਇਨਵਾਇਰਮੈਂਟ 'ਚੋਂ ਮੋਇਸਚਰ ਕੋਕੋਪੀਟ ਖਿੱਚ ਲੈਂਦਾ ਹੈ, ਤਾਂ ਉਹਦੇ ਨਾਲ ਬਹੁਤੀ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ। ਤੇ ਲੋੜ ਅਨੁਸਾਰ ਅਗਰ ਧੁੱਪ ਜ਼ਿਆਦਾ ਏ, ਗਰਮੀ ਜ਼ਿਆਦਾ ਏ, ਤਾਂ ਤੁਸੀਂ ਦਿਨ ਦੇ ਵਿੱਚ ਦੋ ਵਾਰੀ ਇਹਨੂੰ ਪਾਣੀ ਦੇ ਸਕਦੇ ਹੋ। ਪਰ ਸਭ ਤੋਂ ਜਿਹੜੀ ਲੋੜੀਂਦੀ ਚੀਜ਼ ਹੈਗੀ ਹੈ, ਇਹਦੇ ਵਿੱਚ ਬਹੁਤਾ ਪਾਣੀ ਵੀ ਨਹੀਂ ਦੇਣਾ। ਅਗਰ ਤੁਸੀਂ ਜ਼ਿਆਦਾ ਪਾਣੀ ਵੀ ਦਿਓਗੇ ਤਾਂ ਇਹਦੀਆਂ ਜੜ੍ਹਾਂ ਕਮਜ਼ੋਰ ਹੋ ਕੇ ਗਲ ਕੇ ਉਹਦੇ ਵਿੱਚ ਰੂਟ ਰੋਟ ਦੀ ਪ੍ਰੋਬਲਮ ਆ ਜਾਏਗੀ, ਬਿਮਾਰੀ ਆ ਜਾਏਗੀ ਤੇ ਜੜ੍ਹਾਂ ਤੁਹਾਡੀਆਂ ਗਲ ਜਾਣਗੀਆਂ। ਸੋ ਇਹੀ ਹੈ ਕਿ ਹਰ ਇੱਕ ਚੀਜ਼ ਸਮੇਂ ਅਨੁਸਾਰ, ਲੋੜ ਅਨੁਸਾਰ ਕਰਨੀ ਆ। ਮਿਕਸਰ ਦੇ ਵਿੱਚ ਇਹ ਨਹੀਂ ਸੋਚਣਾ ਕਿ ਆਪਾਂ ਕੰਪੋਸਟ ਜ਼ਿਆਦਾ ਪਾਤੀ ਤਾਂ ਸਾਡੇ ਜਿਹੜਾ ਬੀਜ ਹੈਗਾ ਉਹ ਜ਼ਿਆਦਾ ਗਰੋ ਕਰੇਗਾ। ਨਹੀਂ, ਜਿੰਨੀ ਪਲਾਂਟ ਨੂੰ ਜ਼ਰੂਰਤ ਹੈ ਉਨਾ ਹੀ ਪਲਾਂਟ ਆਪਣਾ ਨਿਊਟਰੀਐਂਟ ਕੰਪੋਸਟ ਤੋਂ ਲਏਗਾ, ਤੇ ਜਿੰਨਾ ਉਹਨੇ ਜੜ੍ਹਾਂ ਵਧਾਉਣੀਆਂ, ਜੜ੍ਹਾਂ ਉਹ ਏਰੀਏਸ਼ਨ ਤੇ ਪ੍ਰੋਪਰ ਵਾਟਰ ਹੋਲਡਿੰਗ ਤੇ ਵਾਟਰ ਦੀ ਡਰੇਨੇਜ ਦੇ ਨਾਲ ਹੀ ਜੜ੍ਹਾਂ ਉਹਦੀਆਂ ਵਧਣਗੀਆਂ। ਸੋ ਇਹੀ ਹੈ ਕਿ ਅੱਜ ਦੀ ਜਿਹੜੀ ਇਹ ਵੀਡੀਓ ਹੈਗੀ ਆ, ਇਹ ਛੋਟੀ ਜਿਹੀ ਵੀਡੀਓ ਆ, ਚੰਗੀ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ। ਤੇ ਇੱਕ ਕਾਮਨ ਫਾਰਮਰ ਬਣਨ ਦੇ ਲਈ ਸਭ ਤੋਂ ਪਹਿਲਾ ਇੱਕ ਸਟੈਪ ਹੈਗਾ ਕਿ ਆਪਾਂ ਬੀਜ ਨੂੰ ਗਰੋ ਕਿਵੇਂ ਕਰੀਏ। ਇਹ ਵੀਡੀਓ ਟਰੇਆਂ ਦੇ ਪਲੱਗਸ ਦੇ ਲਈ ਆ, ਤੇ ਉਸ ਤੋਂ ਬਾਅਦ ਜਿਹੜੀ ਅਗਲੀ ਵੀਡੀਓ ਹੋਵੇਗੀ ਆਪਾਂ ਮੈਦਾਨੀ ਖੇਤਰ ਦੇ ਵਿੱਚ ਕਿਸ ਤਰ੍ਹਾਂ ਪਨੀਰੀ ਬੀਜ ਸਕਦੇ ਆ, ਤਾਂ ਛੋਟੇ ਛੋਟੇ ਟਿਪਸ ਲੈ ਕੇ ਆਪਾਂ ਤੁਹਾਡੇ ਨਾਲ ਮਿਲਦੇ ਰਹਾਂਗੇ। ਸੋ ਅੱਜ ਦੇ ਲਈ thank you, ਬਹੁਤ ਬਹੁਤ ਸ਼ੁਕਰੀਆ, thank you.